ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਆਹਲੂਵਾਲੀਆ ABP Sanjha ਤੇ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਇਸ ਵੇਲੇ ਦੀ ਵੱਡੀ ਅਪਡੇਟ ਹੈ ਕਿ sidhu moosewala ਦੇ ਘਰ ਛੋਟਾ ਸਿੱਧੂ ਪੈਦਾ ਹੋਇਆ। sidhu moosewala ਦੇ ਪਿਤਾ ਸਰਦਾਰ balkaur singh ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਤਸਵੀਰ ਪਾਉਂਦੇ ਹੋਏ ਇਸ ਖੁਸ਼ੀ ਦਾ ਇਜ਼ਹਾਰ ਕੀਤਾ ਕਿ ਛੋਟਾ ਸ਼ੁਭ ਪੈਦਾ ਹੋਇਆ। ਔਰ ਦੱਸ ਦਈਏ ਕਿ sidhu moosewala ਦੇ ਪਿਤਾ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਜਿੱਥੇ sidhu moosewala ਆਪਣੇ ਪੁੱਤਰ ਦੇ ਲੱਖਾਂ ਕਰੋੜਾਂ ਫੈਨ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਉਹਨਾਂ ਦੀ ਦੁਆ ਉਹਨਾਂ ਦੇ ਪਰਿਵਾਰ ਤੇ ਰੰਗ ਲਿਆਈ ਹੈ ਤੇ ਅੱਜ ਛੋਟਾ ਸ਼ੁਭ ਉਹਨਾਂ ਦੀ ਗੋਦੀ ਵਿੱਚ ਆਇਆ ਤੇ ਉਹ ਉਹਨਾਂ ਦਾ ਧੰਨਵਾਦ ਕਰਦੇ ਨੇ। ਤੇ ਜਲਦੀ ਹੀ ਜਿਹੜਾ ਅੱਜ ਇਤਵਾਰ ਹੈ, ਕਿਉਂਕਿ sidhu moosewala ਦੇ ਵੱਡੀ ਗਿਣਤੀ 'ਚ ਸਮਰਥਕ ਸਿੱਧੂ ਦੀ ਹਵੇਲੀ ਮੂਸਾ ਪਹੁੰਚਦੇ ਨੇ ਤੇ ਅੱਜ ਕਿਉਂਕਿ ਪਿੰਡ ਮੂਸਾ ਵਿੱਚ ਇਸ ਸਮੇਂ ਖੁਸ਼ੀ ਦਾ ਮਾਹੌਲ ਹੈ ਔਰ ਦੇਖਦੇ ਹਾਂ ਕਿ sidhu moosewala ਦੇ ਪਰਿਵਾਰ ਇਸ ਖੁਸ਼ੀ ਨੂੰ ਕਿਸ ਤਰ੍ਹਾਂ ਸੈਲੀਬ੍ਰੇਟ ਕਰਦਾ, ਕਿਉਂਕਿ ਹਜੇ ਸੋਸ਼ਲ ਮੀਡੀਆ ਉੱਪਰ ਹੁਣੇ-ਹੁਣੇ ਉਹਨਾਂ ਨੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਜੋ ਇਸ ਵੇਲੇ ਹੁਣੇ-ਹੁਣੇ ABP Sanjha ਨਾਲ ਜੁੜੇ ਨੇ, ਉਹਨਾਂ ਨੂੰ ਦੱਸ ਦਈਏ ਕਿ ABP Sanjha ਤੇ ਇਸ ਵੇਲੇ ਦੀ ਵੱਡੀ ਖਬਰ ਹੈ ਕਿ sidhu moosewala ਦੇ ਘਰ ਇੱਕ ਬੇਟੇ ਨੇ ਜਨਮ ਲਿਆ ਹੈ, ਜਿਸ ਨੂੰ ਛੋਟਾ ਸਿੱਧੂ ਕਿਹਾ ਜਾ ਰਿਹਾ। sidhu moosewala ਦੇ ਪਿਤਾ ਨੇ ਇਸ ਦੀ ਜਾਣਕਾਰੀ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਤਸਵੀਰ ਨੂੰ ਸਾਂਝੀ ਕਰਦੇ ਹੋਏ ਛੋਟੇ ਸ਼ੁਭ ਦੇ ਗੋਦੀ ਵਿੱਚ ਪਾਉਣ ਦੀ ਤਸਵੀਰ ਪਾਈ ਹੈ ਤੇ ਉਹਨਾਂ ਨੇ sidhu moosewala ਦੇ ਲੱਖਾਂ ਕਰੋੜਾਂ ਫੈਨ ਦਾ ਵੀ ਧੰਨਵਾਦ ਕੀਤਾ ਕਿ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੀ ਦੁਆ ਰੰਗ ਲਿਆਈ ਹੈ।